ਕਿਸਾਨਾਂ ਲਈ ਹਰਿਆਣਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿਵੇਂ ਕਿ ਭੁਪਿੰਦਰ ਸਿੰਘ ਹੁੱਡਾ ਨੇ ਬਿਆਨ ਦਿੱਤਾ ਹੈ ਕਿ ਜੇਕਰ ਸਾਡੀ ਸਰਕਾਰ ਬਣੀ ਤਾਂ ਸਭ ਤੋਂ ਪਹਿਲਾਂ ਅਸੀਂ ਸ਼ੰਭੂ ਬਾਰਡਰ ਖੋਲ੍ਹਾਂਗੇ, ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਲੋਕਤੰਤਰ ਦੇ ਵਿੱਚ ਰਾਜਧਾਨੀ ਜਾਣ ਦਾ ਜਿਹੜਾ ਹੱਕ ਕਿਸੇ ਨੂੰ ਨਹੀਂ ਹੈ ਰੋਕਣ ਦਾ। ਸੋ ਉਹਨਾਂ ਨੇ ਕਿਹਾ ਹੈ ਕਿ ਕਿਸਾਨਾਂ ਨੂੰ ਕੋਈ ਨਹੀਂ ਰੋਕ ਸਕਦਾ ਸਾਡੇ ਰਾਜ ਦੇ ਵਿੱਚ। ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਹਰਿਆਣਾ ਦੇ ਵਿੱਚ ਬਣੀ ਤਾਂ ਸਭ ਤੋਂ ਪਹਿਲਾਂ ਅਸੀਂ ਸ਼ੰਭੂ ਬਾਰਡਰ ਨੂੰ ਖੋਲ੍ਹਾਂਗੇ। ਤੁਹਾਨੂੰ ਦੱਸ ਦਈਏ ਕਿ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ ਬੰਦ ਹੈ, ਕਿਸਾਨ ਲਗਾਤਾਰ ਉੱਥੇ ਧਰਨਾ ਲਾ ਕੇ ਬੈਠੇ ਹੋਏ ਨੇ। ਤਾਂ ਅੱਜ ਦੀ ਡੇਟ ਵਿੱਚ ਲਗਭਗ ਦੋ ਸੌ ਸਤਾਈ ਦਿਨਾਂ ਤੋਂ ਲਗਾਤਾਰ ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਹੋਏ ਨੇ। ਸੋ ਹਰਿਆਣਾ ਦਾ ਇਹ ਚੋਣ ਦੰਗਲ ਕੀ ਖੋਲ੍ਹੇਗਾ ਸ਼ੰਭੂ ਦੇ ਸੰਗਲ, ਇਹ ਸਭ ਤੋਂ ਵੱਡਾ ਸਵਾਲ ਬਣ ਰਿਹਾ ਹੈ ਅੱਜ, ਕਿਉਂਕਿ ਭੁਪਿੰਦਰ ਸਿੰਘ ਹੁੱਡਾ ਦਾ ਬਿਆਨ ਜਿਸ ਦੇ ਨਾਲ ਹਰਿਆਣਾ ਦੀ ਸਿਆਸਤ ਦੇ ਵਿੱਚ ਇੱਕ ਵਾਰ ਫਿਰ ਬਵਾਲ ਆ ਗਿਆ ਹੈ। ਉਹਨਾਂ ਨੇ ਬਿਆਨ ਦਿੱਤਾ ਹੈ ਕਿ ਜੇਕਰ ਸਾਡੀ ਸਰਕਾਰ ਬਣੀ ਤਾਂ ਸਭ ਤੋਂ ਪਹਿਲਾਂ ਸ਼ੰਭੂ ਬਾਰਡਰ ਖੋਲ੍ਹਾਂਗੇ। ਲੋਕਤੰਤਰ ਵਿੱਚ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣਾ ਗਲਤ ਹੈ, ਕਿਸਾਨਾਂ ਦੀ ਗੱਲ ਸੁਣੀ ਜਾਵੇ, ਸਮੱਸਿਆ ਦਾ ਹੱਲ ਕੱਢਿਆ ਜਾਵੇ। ਕਿਸਾਨਾਂ ਨੂੰ ਰੋਕਣਾ ਤੇ ਲਾਠੀਆਂ ਚਲਾਉਣਾ ਗੈਰ ਲੋਕਤੰਤਰੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਹਰਿਆਣਾ ਵਿੱਚ ਸਾਡੀ ਸਰਕਾਰ ਬਣੀ ਤਾਂ ਐਮਐਸਪੀ ਤੇ ਲੀਗਲ ਗਰੰਟੀ ਦੇਵਾਂਗੇ। ਸੋ ਇਸ ਨੂੰ ਲੈ ਕੇ ਭੁਪਿੰਦਰ ਸਿੰਘ ਹੁੱਡਾ ਨੇ ਕੀ ਬਿਆਨ ਦਿੱਤਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
मेरे को समझ में नहीं आता, प्रजातंत्र है, प्रजातंत्र में कैसे रोक सकते हैं, क्यों रास्ते रोके गए, जब किसान को क्यों रोका गया? प्रजातंत्र में है, सबका अधिकार है, बात सुनो, समस्या का समाधान करो। बगैर हाथ में कानून लिए उनके ऊपर लाठियां चलाई गई, सड़कों सड़कें खोदी गई, कील लगाए गए, तो ये अप्रजातांत्रिक है। तो भाई हमारे तो हरियाणा में कांग्रेस की सरकार बनेगी तो मेरा प्रयास होगा सबसे पहले शंभू बॉर्डर खोलने का, ताकि आदमी कोई रोके। और किसानों को हरियाणा में जो है एमएसपी की लीगल गारंटी देंगे।
ਸੋ ਤੁਹਾਨੂੰ ਦੱਸ ਦਈਏ ਕਿ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਦੇ ਚੱਲਦਿਆਂ ਬੀਤੇ ਦਿਨ ਅੰਬਾਲਾ ਵਿੱਚ ਸਾਬਕਾ ਸੀਐਮ ਭੁਪਿੰਦਰ ਸਿੰਘ ਹੁੱਡਾ ਨੇ ਇੱਕ ਚੁਣਾਵੀ ਰੈਲੀ ਨੂੰ ਸੰਬੋਧਨ ਕਰਦਿਆਂ ਹੋਇਆਂ ਇਹ ਬਿਆਨ ਦਿੱਤਾ ਗਿਆ ਹੈ ਕਿ ਐਲਾਨ ਕੀਤਾ ਕਿ ਜੇਕਰ ਸੂਬੇ ਵਿੱਚ ਕਾਂਗਰਸ ਦੀ ਸਰਕਾਰ ਬਣਦੀ ਹੈ ਤਾਂ ਅੰਬਾਲਾ ਦੇ ਵਿੱਚ ਸ਼ੰਭੂ ਬਾਰਡਰ ਨੂੰ ਖੋਲ੍ਹ ਦਿੱਤਾ ਜਾਵੇਗਾ। ਦੱਸ ਦਈਏ ਕਿ ਇਸ ਸਾਲ ਤੇਰਾਂ ਫਰਵਰੀ ਨੂੰ ਕਿਸਾਨਾਂ ਦੇ ਅੰਦੋਲਨ ਦੇ ਚੱਲਦਿਆਂ ਸਰਕਾਰ ਨੇ ਸ਼ੰਭੂ ਬਾਰਡਰ ਨੂੰ ਬੰਦ ਕਰ ਦਿੱਤਾ ਸੀ, ਤਾਂ ਉਦੋਂ ਤੋਂ ਹੀ ਪੰਜਾਬ ਅਤੇ ਹਰਿਆਣਾ ਦੇ ਕਈ ਵਪਾਰੀਆਂ ਤੇ ਕਿਸਾਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਹੁਣ ਇਹ ਜਿਹੜਾ ਬਿਆਨ ਸਾਹਮਣੇ ਹੈ, ਇਸ ਤੋਂ ਬਾਅਦ ਜਿਹੜਾ ਸੂਬੇ ਦੇ ਸਿਆਸਤ ਦੇ ਵਿੱਚ ਇੱਕ ਬਵਾਲ ਦੇਖਣ ਨੂੰ ਮਿਲ ਰਿਹਾ ਹੈ। ਸੋ ਸਭ ਤੋਂ ਵੱਡਾ ਸਵਾਲ ਹੈ ਕਿ ਹਰਿਆਣਾ ਦਾ ਦੰਗਲ ਖੋਲ੍ਹੇਗਾ ਸ਼ੰਭੂ ਦਾ ਸੰਗਲ, ਕਿਉਂਕਿ ਸ਼ੰਭੂ ਬਾਰਡਰ ਤੇ ਲਗਾਤਾਰ ਕਿਸਾਨ ਧਰਨਾ ਦੇ ਕੇ ਬੈਠੇ ਹੋਏ ਨੇ, ਉਹ ਦਿੱਲੀ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਦਿੱਲੀ ਜਾਣ ਤੋਂ ਹਰਿਆਣਾ ਦੀ ਬੀਜੇਪੀ ਸਰਕਾਰ ਦੇ ਵੱਲੋਂ ਰੋਕਿਆ ਗਿਆ। ਇਹ ਲਗਾਤਾਰ ਕਿਸਾਨਾਂ ਨੇ ਵੀ ਇਲਜ਼ਾਮ ਲਗਾਏ ਹੋਏ ਨੇ, ਕਿਉਂਕਿ ਸੁਪਰੀਮ ਕੋਰਟ ਦੇ ਆਦੇਸ਼ਾਂ ਤੇ ਦੋਵਾਂ ਸੂਬਿਆਂ ਦੀਆਂ ਸਰਕਾਰਾਂ ਨੂੰ ਅਤੇ ਅਧਿਕਾਰੀਆਂ ਨੂੰ ਲਗਾਤਾਰ ਕਿਸਾਨਾਂ ਨਾਲ ਇਸ ਬਦਲੇ ਗੱਲ ਕਰਦੇ ਰਹਿਣ ਦੇ ਲਈ ਕਿਹਾ ਗਿਆ। ਤਾਂ ਕਈ ਦੌਰ ਦੀਆਂ ਬੈਠਕਾਂ ਵੀ ਚੱਲੀਆਂ, ਬੈਠਕਾਂ ਬੇਸਿੱਟਾ ਰਹੀਆਂ। ਲਗਾਤਾਰ ਕਿਸਾਨਾਂ ਵੱਲੋਂ ਇਹ ਕਿਹਾ ਗਿਆ ਕਿ ਸ਼ੰਭੂ ਬਾਰਡਰ ਉਹਨਾਂ ਵੱਲੋਂ ਬੰਦ ਨਹੀਂ ਕੀਤਾ ਗਿਆ, ਇਹ ਜਿਹੜਾ ਰਸਤਾ ਹੈ ਇਹ ਹਰਿਆਣਾ ਸਰਕਾਰ ਨੇ ਬੰਦ ਕੀਤਾ ਹੈ, ਇਹਦੀ ਜ਼ਿੰਮੇਵਾਰੀ ਵੀ ਹਰਿਆਣਾ ਸਰਕਾਰ ਤੇ ਹੀ ਬਣਦੀ ਹੈ ਕਿ ਉਹ ਰਸਤੇ ਨੂੰ ਖੋਲ੍ਹੇ। ਤਾਂ ਅਜਿਹੇ ਵਿੱਚ ਹਰਿਆਣਾ ਦੇ ਵਿੱਚ ਇਲੈਕਸ਼ਨ ਹੈ, ਤਾਂ ਕਿਸਾਨਾਂ ਦੀ ਜਿਹੜੀ ਵੋਟ ਬੈਂਕ ਹੈ ਕਾਫੀ ਅਹਿਮ ਹੋ ਜਾਂਦਾ ਹੈ। ਹਰਿਆਣਾ ਦੇ ਵਿੱਚ ਵੀ ਵੱਡੀ ਗਿਣਤੀ ਵਿੱਚ ਕਿਸਾਨ ਵੋਟ ਬੈਂਕ ਹੈ, ਤੇ ਅਜਿਹੇ ਵਿੱਚ ਹਰਿਆਣਾ ਕਾਂਗਰਸ ਦੇ ਸੀਨੀਅਰ ਲੀਡਰ ਭੁਪਿੰਦਰ ਸਿੰਘ ਹੁੱਡਾ ਤੇ ਸਾਬਕਾ ਮੁੱਖ ਮੰਤਰੀ ਹੁੱਡਾ ਦੇ ਵੱਲੋਂ ਇਹ ਬਿਆਨ ਕਾਫੀ ਅਹਿਮੀਅਤ ਰੱਖਦਾ ਹੈ ਕਿਸਾਨਾਂ ਦੇ ਲਈ, ਹਰਿਆਣਾ ਦੀ ਸਿਆਸਤ ਦੇ ਲਈ, ਕਿ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਜੇਕਰ ਸਾਡੀ ਸਰਕਾਰ ਹਰਿਆਣਾ ਦੇ ਵਿੱਚ ਬਣਦੀ ਹੈ ਤਾਂ ਸਭ ਤੋਂ ਪਹਿਲਾਂ ਸ਼ੰਭੂ ਬਾਰਡਰ ਨੂੰ ਖੋਲ੍ਹਾਂਗੇ। ਲੋਕਤੰਤਰ ਵਿੱਚ ਕਿਸਾਨਾਂ ਨੂੰ ਰੋਕਿਆ ਜਾਣਾ ਬਿਲਕੁਲ ਗਲਤ ਹੈ। ਇੱਕ ਵਾਰ ਫਿਰ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਆਖਰ ਅੰਬਾਲਾ ਦੀ ਚੁਣਾਵੀ ਰੈਲੀ ਦੇ ਵਿੱਚ ਭੁਪਿੰਦਰ ਸਿੰਘ ਹੁੱਡਾ ਨੇ ਇਸ ਸੰਬੰਧੀ ਕੀ ਬਿਆਨ ਦਿੱਤਾ।
बैठे हैं वहां, मेरे को समझ में नहीं आता। प्रजातंत्र है, प्रजातंत्र में कैसे रोक सकते हैं? क्यों रास्ते रोके गए? जब किसान को क्यों रोका गया? प्रजातंत्र में यह है, सबका अधिकार है। बात सुनो, समस्या का समाधान करो। बगैर हाथ में कानून लिए उनके ऊपर लाठियां चलाई गई, सड़कों सड़कें खोदी गई, कील लगाए गए, तो ये अप्रजातांत्रिक है। तो भाई हमारे तो हरियाणा में कांग्रेस की सरकार बनेगी तो मेरा प्रयास होगा सबसे पहले शंभू बॉर्डर खोलेंगे ताकि आदमी कोई को और किसानों को हरियाणा में जो है एम एस पी की लीगल गारंटी देंगे।
ਸੋ ਇਸ ਖਬਰ ਤੇ ਹੋਰ ਵਧੇਰੇ ਜਾਣਕਾਰੀ ਲਈ ਸਾਡੇ ਸਹਿਯੋਗੀ ਪੂਜਾ ਵਰਮਾ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਜੀ ਪੂਜਾ, ਇੱਕ ਅਹਿਮ ਬਿਆਨ ਕਿਸਾਨਾਂ ਨੂੰ ਲੈ ਕੇ, ਸ਼ੰਭੂ ਬਾਰਡਰ ਨੂੰ ਲੈ ਕੇ, ਜਿਸ ਨੇ ਕਿ ਹਰਿਆਣਾ ਦੇ ਵਿੱਚ ਸਿਆਸੀ ਪਾਰਾ ਚੜਾ ਦਿੱਤਾ ਹੈ, ਕੀ ਕਹਿਣਾ ਤੁਹਾਡਾ?
ਬਿਲਕੁਲ, ਦੇਖੋ ਚੋਣਾਂ ਨੇ ਤੇ ਚੋਣਾਂ ਦੇ ਵਿੱਚ ਬਹੁਤ ਸਾਰੀ ਬਿਆਨਬਾਜ਼ੀਆਂ ਸਾਹਮਣੇ ਆ ਰਹੀ। ਉੱਥੇ ਭੁਪਿੰਦਰ ਸਿੰਘ ਹੁੱਡਾ ਦੀ ਗੱਲ ਕਰੀਏ ਤੇ ਲਗਾਤਾਰ ਬੀਜੇਪੀ ਸਰਕਾਰ ਦੇ ਫੈਸਲੇ ਜਿਹੜੇ ਉਹਨਾਂ ਨੇ ਲਿੱਤੇ, ਉਹਨਾਂ ਨੂੰ ਪਲਟਣ ਦੀ ਵੀ ਗੱਲ ਕਹੀ ਗਈ ਹੈ। ਉੱਥੇ ਹੁਣ ਸ਼ੰਭੂ ਬਾਰਡਰ ਨੂੰ ਲੈ ਕੇ ਵੀ ਜਿਹੜਾ ਉਹਨਾਂ ਨੇ ਕਿਹਾ ਹੈ ਕਿ ਜੇਕਰ ਸਰਕਾਰ ਆਉਂਦੀ ਹੈ ਤੇ ਸ਼ੰਭੂ ਬਾਰਡਰ ਜਿਹੜਾ ਉਹ ਖਾਲੀ ਕਰਵਾਇਆ ਜਾਏਗਾ, ਯਾਨੀ ਕਿ ਕਿਸਾਨਾਂ ਨੂੰ ਜਿਹੜਾ ਜਿਹੜੇ ਬੈਰੀਕੇਡਿੰਗ ਲਗਾ ਕੇ ਰੋਕਿਆ ਗਿਆ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਏਗਾ। ਕੱਲ ਉਹਨਾਂ ਨੇ ਕਿਹਾ ਅਤੇ ਉਹਨਾਂ ਨੇ ਕਿਹਾ ਕਿ ਬੀਜੇਪੀ ਸਰਕਾਰ ਜਿਹੜੀ ਹੈ ਉਹ ਲੋਕਤੰਤਰ ਤੇ ਪ੍ਰਹਾਰ ਕਰਦੀ ਹੈ, ਇਸ ਕਰਕੇ ਉਹਨਾਂ ਨੇ ਕਿਸਾਨਾਂ ਦੇ ਰਾਸਤੇ ਰੋਕੇ, ਉਹਨਾਂ ਨੇ ਉਹਨਾਂ ਉੱਤੇ ਜਿਹੜੀ ਹੈ ਲਾਠੀਆਂ ਬਰਸਾਈਆਂ, ਜਦਕਿ ਉਹਨਾਂ ਨੂੰ ਚਾਹੀਦਾ ਸੀ ਕਿ ਲੋਕਾਂ ਨਾਲ ਗੱਲਬਾਤ ਕਰੋ, ਉਹਨਾਂ ਦੀ ਸਮੱਸਿਆ ਦਾ ਜਿਹੜਾ ਹੈ ਸਮਾਧਾਨ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਸੜਕਾਂ ਖੋਦੀ ਗਈਆਂ, ਕੀਲਾਂ ਜਿਹੜੀ ਉੱਥੇ ਲਾਈਆਂ ਗਈਆਂ, ਇਹ ਕਿਤੇ ਨਾ ਕਿਤੇ ਕਿਸ ਤਰੀਕੇ ਨਾਲ ਡੈਮੋਕ੍ਰੈਟਿਕ ਕੰਟਰੀ ਨਹੀਂ ਦਿਖਾਉਂਦੀ ਹੈ। ਉਹਨਾਂ ਨੇ ਕਿਹਾ ਕਿ ਜਿਵੇਂ ਹੀ ਸਾਡੀ ਸਰਕਾਰ ਹਰਿਆਣਾ ਦੇ ਵਿੱਚ ਬਣੇਗੀ, ਸਭ ਤੋਂ ਪਹਿਲਾਂ ਸ਼ੰਭੂ ਬਾਰਡਰ ਨੂੰ ਖੋਲ੍ਹਣ ਦਾ ਕੰਮ ਕੀਤਾ ਜਾਏਗਾ। ਹਾਲਾਂਕਿ ਉਹਨਾਂ ਦੇ ਜੇ ਘੋਸ਼ਣਾ ਪੱਤਰ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਐਮਐਸਪੀ ਦੀ ਲੀਗਲ ਗਾਰੰਟੀ ਦੇਣ ਦੀ ਗੱਲ ਕਹੀ ਗਈ ਹੈ। ਉਹਨਾਂ ਨੇ ਦੇਸ਼ ਦੇ ਵਿਰੋਧੀ ਧਿਰ ਦੇ ਰੂਪ ਦੇ
ਜੀ ਜੀ ਪੂਜਾ, ਤੁਹਾਨੂੰ ਮਾਫ ਕਰਨਾ, ਰੋਕ ਰਿਹਾ ਤੇ ਸਾਡੇ ਨਾਲ ਰਮਨ ਮਲਿਕ ਬੀਜੇਪੀ ਦੇ ਜਿਹੜੇ ਨੇਤਾ ਨੇ ਹਰਿਆਣਾ ਤੋਂ ਜੁੜ ਚੁੱਕੇ ਨੇ ਫੋਨ ਲਾਈਨ ਤੇ। ਰਮਨ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ Daily Post Punjab Himachal ਤੇ। ਰਮਨ ਜੀ, ਇਹ ਜਿਹੜਾ ਬਿਆਨ ਭੁਪਿੰਦਰ ਸਿੰਘ ਹੁੱਡਾ ਵੱਲੋਂ ਦਿੱਤਾ ਗਿਆ, ਇਸ ਨੂੰ ਤੁਸੀਂ ਕਿਵੇਂ ਦੇਖਦੇ? ਬੀਜੇਪੀ ਕਿਵੇਂ ਦੇਖ ਰਹੀ ਇਸ ਬਿਆਨ?
ਦੇਖੋ, ਇਹ ਇਹਨਾਂ ਦਾ ਪੁਰਾਣਾ ਮਖੌਲ ਹੈਗਾ ਜਿਹੜਾ ਇਹ ਕਰਦੇ ਰਹਿੰਦੇ ਨੇ।
ਜੀ।
ਇਹ ਬੇਸਿਕਲੀ ਇਹ ਦੇਖਣਾ ਚਾਹੀਦਾ ਕਿ ਇਹ ਉਹ ਬੰਦਾ ਹੈ ਜਿਹੜਾ ਪੰਜਾਬ ਦੇ ਸ਼ੰਭੂ ਬਾਰਡਰ ਤੇ ਜਾ ਕੇ ਤੇ ਕਹਿ ਸਕਦਾ ਹੈ ਕਿ ਜੀ ਇੱਥੇ ਆਉਣ ਦਿਓ, ਲੇਕਿਨ ਪਾਣੀ ਲਾਉਣ ਲਈ ਕੁਝ ਨਹੀਂ ਕਹਿ ਸਕਦਾ।
ਜੀ
ਉਸ ਵੇਲੇ ਮੂੰਹ 'ਚ बन जाती है दही। मैं ये पूछना चाहूंगा, कल जैसे पवन सैनी जी जो हमारे कंटेस्टेंट हैं, उनके ऊपर चारों तरफ से प्रोग्रेसिव फार्मर्स यूनियन के लोगों ने, जो कि कांग्रेस का एक घटक है, एक उनका जिन जैसे बोलना चाहिए ना मर्सनरी, जो पैसे देके गुंडे इकट्ठे होते हैं, ये वो है प्रोग्रेसिव फार्मर्स यूनियन जो है।
ਜੀ ਜੀ ਜੀ
उन्होंने पवन सैनी जी को डेढ़ घंटा बंधक बनाए रखा, आगे पीछे गाड़ी के सब जगह ट्रैक्टर लगा दिए उनकी जान के ऊपर हमला करने के लिए।
ਜੀ ਜੀ।
मैं ये पूछना चाहूंगा कि ये जो ये डेमोक्रेसी है?
ਬਟ ਰਮਨ ਜੀ, ਜਿਹੜਾ ਕਿ ਭੁਪਿੰਦਰ ਸਿੰਘ ਹੁੱਡਾ ਨੇ ਸਵਾਲ ਕਿਹਾ ਕੀਤਾ ਹੈ ਕਿ ਕਿਸਾਨਾਂ ਨੂੰ ਰੋਕਣਾ ਵੀ ਜਿਹੜਾ ਕਿ ਲੋਕਤੰਤਰ ਦੇ ਵਿੱਚ ਗੈਰ ਲੋਕਤੰਤਰੀ ਹੈ, ਕਿ ਕਿਸਾਨਾਂ ਨੂੰ ਰੋਕਿਆ ਜਾਣਾ ਚਾਹੀਦਾ ਉੱਥੇ?
अगर आप किसानी के लिए बात करना चाह रहे हैं और केंद्र सरकार ने कर दी बात जो करनी थी, उसके बाद जैसे हरियाणा में माननीय मुख्यमंत्री ने तेईस फसलों पे आपको एम एस पी की बात हो गई और थ्रू हो गया। वो स्टेट सब्जेक्ट भी है ना किसानी, तो पंजाब
ਜੀ। ਤੇ ਆਖਰ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਹੋਇਆ ਹਰਿਆਣਾ ਸਰਕਾਰ ਨੇ?
आपने जो जो लाल किले पे तमाशा करा उससे आपकी बोनोफाइडी हो गई, आपका नीयत सामने आ गई। आप क्या दूध का जला छाछ को भी फूक के नहीं पिएगा? आप तो ये बताइए, आप पंजाब में रह के क्यों नहीं कर सकते? आ जाते हैं, केंद्र नेतृत्व तो आ जाता है। आप पंजाब के एग्रीकल्चर मिनिस्टर को बुलाइए, साथ में बोलिए कि जी यूनियन एग्रीकल्चर मिनिस्टर हैं, वहां बैठ के बात करिए।
ਜੋ ਕਿਸਾਨਾਂ ਦੀਆਂ ਮੰਗਾਂ ਨੇ ਉਹ ਲਗਾਤਾਰ ਉਹਨਾਂ ਦੀ ਐਮਐਸਪੀ ਤੇ ਕੇਂਦਰ ਦੇ ਵੱਲੋਂ ਜੋ ਲੀਗਲ ਗਰੰਟੀ ਹੈ, ਉਹ ਜਿਹੜਾ ਵਾਅਦਾ ਕੀਤਾ ਗਿਆ ਸੀ, ਉਹਨਾਂ ਦਾ ਕਹਿਣਾ ਹੈ ਕਿ ਉਹ ਨਹੀਂ ਨਿਭਾਇਆ ਗਿਆ, ਇਸ ਕਰਕੇ ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ। ਤੇ ਉਸ ਤੇ ਗੱਲ ਕਿਉਂ ਨਹੀਂ ਹੁੰਦੀ?
ये बताओ, हरियाणा के अंदर तेईस फसलों की बात हो गई,
ਜੀ,
दे दिया ना मुख्यमंत्री ने कि जी तेईस फसलों पे हम देंगे एम एस पी, हो गया।
ਠੀਕ ਹੈ, ਜੀ ਠੀਕ ਹੈ,
अब आप ये बताओ पंजाब में क्यों नहीं हो रहा?
ਠੀਕ ਹੈ, ਠੀਕ ਹੈ। ਰਮਨ ਜੀ, ਤੁਸੀਂ ਸਾਡੇ ਨਾਲ ਬਣੇ ਰਹੋ। ਸਾਡੇ ਨਾਲ ਇਸ ਵਕਤ ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਵੀ ਜੁੜੇ ਹੋਏ ਨੇ। ਸਰਵਨ ਸਿੰਘ ਪੰਧੇਰ ਜੀ, ਤੁਹਾਡਾ ਸਵਾਗਤ ਹੈ Daily Post Punjab Himachal ਤੇ। ਪੰਧੇਰ ਸਾਹਿਬ, ਹੁੱਡਾ ਭੁਪਿੰਦਰ ਸਿੰਘ ਹੁੱਡਾ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਜੇਕਰ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ ਸ਼ੰਭੂ ਬਾਰਡਰ ਖੋਲਾਂਗੇ, ਕੀ ਕਹਿਣਾ ਹੈ ਤੁਹਾਡਾ?
ਆਹ ਦੇਖੋ, ਪੀਸਫੁਲੀ ਅੰਦੋਲਨ ਕਰਨਾ ਇੱਥੋਂ ਦੇ ਕਿਸਾਨਾਂ ਮਜ਼ਦੂਰਾਂ ਦਾ ਜਮਹੂਰੀ ਹੱਕ ਹੈਗਾ ਵਾ, ਔਰ ਜੇ ਕੋਈ ਵੀ ਸਰਕਾਰ ਰਾਜ ਦੇ ਕਿਸਾਨਾਂ ਨੂੰ ਪੀਸਫੁਲੀ ਅੰਦੋਲਨ ਕਰਨ ਦਾ ਹੱਕ ਦਊਗੀ, ਚੰਗੀ ਗੱਲ ਹੈਗੀ ਆ। ਪਰ ਜਿਹੜਾ ਚੋਣ ਮੈਨੀਫੈਸਟੋ ਕਾਂਗਰਸ ਦਾ ਸੀਗਾ, ਉਹਦੇ ਵਿੱਚ ਸੀ ਟੂ ਫਿਫਟੀ ਵਾਲੀ ਗੱਲ ਨਹੀਂ ਸੀ ਲਿਖੀ ਗਈ, ਪਰ ਉਹਨਾਂ ਨੇ ਵਰਬਲੀ ਜ਼ਰੂਰ ਕਿਹਾ ਹੈਗਾ। ਤੋ ਇਹ ਤਾਂ ਹੁਣ ਦੇਖੋ ਨਾ, ਅੱਜ ਤਾਂ ਕੁਝ ਗੱਲ ਦਾ ਨਹੀਂ ਪਤਾ ਲੱਗ ਸਕਦਾ, ਕਿਉਂਕਿ ਚੋਣਾਂ ਵਿੱਚ ਵਾਅਦੇ ਤਾਂ ਸਾਰੇ ਕਰਦੇ ਆ। ਇਹ ਤਾਂ ਜਦੋਂ ਅਮਲ 'ਚ ਸਾਰਾ ਕੁਝ ਸਾਡੇ ਸਾਹਮਣੇ ਆਊਗਾ, ਫਿਰ ਸਾਫ਼ ਹੋ ਜਾਊਗਾ ਵੀ ਕੀ ਠੀਕ ਹੈ, ਕੀ ਗਲਤ ਆ। ਅਸੀਂ ਕਿਸੇ ਵੀ ਸਰਕਾਰ ਦੇ ਅਮਲ ਤੱਕ ਦਾ ਇੰਤਜ਼ਾਰ ਕਰਾਂਗੇ। ਉਵੇਂ ਤਾਂ ਸੱਤਾ ਤੋਂ ਬਾਹਰ ਜਦੋਂ ਭਾਜਪਾ ਵਾਲੇ ਸੀਗੇ, ਸਾਡੇ ਨਾਲ ਹੀ ਧਰਨਿਆਂ ਤੇ ਬਹਿੰਦੇ ਰਹੇ ਆ, ਸਾਡਾ ਖੁੱਲੀ ਸਪੋਰਟ ਕਰਦੇ ਰਹੇ ਆ, ਪਰ ਸੱਤਾ 'ਚ ਆਉਣ ਤੋਂ ਬਾਅਦ ਚੀਜ਼ਾਂ ਬਦਲ ਜਾਂਦੀਆਂ।
ਠੀਕ ਹੈ, ਠੀਕ ਹੈ ਸਰਵਣ ਸਿੰਘ ਜੀ, ਇਸ ਤੋਂ ਪਹਿਲਾਂ ਸਾਡੇ ਨਾਲ ਹਰਿਆਣਾ ਬੀਜੇਪੀ ਦੇ ਬੁਲਾਰੇ ਜਿਹੜੇ ਰਮਨ ਮਲਿਕ ਵੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਸਵਾਲ ਕੀਤਾ ਗਿਆ ਕਿ ਆਖਰ ਕਿਸਾਨਾਂ ਨੂੰ ਇੱਥੇ ਰੋਕਿਆ ਕਿਉਂ ਗਿਆ, ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ? ਤੇ ਉਹਨਾਂ ਦਾ ਇੱਕੋ ਹੀ ਸਵਾਲ ਹੈ ਕਿ ਜਦੋਂ ਕਿਸਾਨ ਅੰਦੋਲਨ ਦੌਰਾਨ ਲਾਲ ਕਿਲੇ ਤੇ ਜੋ ਕੁਝ ਹੋਇਆ ਉਸ ਨੂੰ ਵੇਖਦਿਆਂ ਹੋਇਆਂ ਉਹਨਾਂ ਨੂੰ ਇੱਥੇ ਰੋਕਿਆ ਗਿਆ।
ਦੇਖੋ, ਰਮਨ ਮਲਿਕ ਜੀ ਦੇਸ਼ ਨੂੰ ਪਹਿਲੋਂ ਵੀ ਗੁੰਮਰਾਹ ਕਰਦੇ, ਹੁਣ ਵੀ ਕਰਦੇ ਆ। ਕੀ ਉਹ ਦੱਸਣਗੇ ਸਾਨੂੰ ਵੀ ਉਹ ਉੱਥੇ ਕੀ ਇਹੋ ਜਿਹੀ ਘਟਨਾ ਵਾਪਰ ਗਈ, ਜਿਹੜਾ ਮਸਲਾ ਆ ਗਿਆ? ਉਹ ਮੈਂ ਕਈ ਵਾਰੀ ਸਵਾਲ ਕੀਤਾ ਉਹਨੂੰ ਡਿਬੇਟ ਦੇ ਵਿੱਚ ਸਾਹਮਣੇ ਵੀ ਜਿਹੜਾ ਝੰਡਾ ਚੜਿਆ ਸੀਗਾ ਹਾਈ ਕੋਰਟ ਰਾਜਸਥਾਨ ਦੇ ਉੱਤੇ, ਕੀ ਸਾਰੀ ਭਾਜਪਾ ਤੇ ਬੈਂਡ ਲੱਗ ਗਿਆ? ਕੋਈ ਜਵਾਬ। ਉਹ ਆਂਦੇ ਜੀ ਉਹ ਕਾਨੂੰਨ ਕਾਰਵਾਈ ਕਰੂ, ਤੇ ਭਾਈ ਕਾਨੂੰਨ ਤਾਂ ਸਾਡੇ ਤੇ ਵੀ ਕਾਰਵਾਈ ਕਰ ਰਿਹਾ। ਕਿਸੇ ਵੀ ਇਮਾਰਤ ਤੇ ਕੋਈ ਕੋਈ ਨਿਸ਼ਾਨ ਸਾਹਿਬ ਝੁੱਲ ਜਾਣਾ ਕੋਈ ਦੇਸ਼ ਦਰੋਹ ਨਹੀਂ ਹੈ, ਠੀਕ ਹੈ ਜੀ।
जवाब दे देता हूँ,
ਹਾਂ, ਕੁਝ ਅਜਿਹਾ ਹੋਇਆ ਨਹੀਂ ਹੋਣਾ ਚਾਹੀਦਾ, ਪਰ ਉਹਨਾਂ ਕੋਲੇ ਜਵਾਬ ਕੋਈ ਨਹੀਂ ਹੈਗਾ। ਇਹ ਤਾਂ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਦੇ ਦੇਣਗੇ, ਠੀਕ ਹੈ।
जवाब दे देता हूँ, इनको भूल जाता है।
ਤੋ ਗੱਲਾਂ ਕਰਨ ਨੂੰ ਰਮਨ ਮਲਿਕ ਜੀ ਨੂੰ ਹਰਿਆਣੇ ਵਾਲਿਆਂ ਲੋਕਾਂ ਹੀ ਦੱਸ ਦੇਣਾ ਅੱਠ ਅਕਤੂਬਰ ਨੂੰ, ਠੀਕ ਹੈ, ਵੀ ਉਹਨਾਂ ਦੀ ਵਰਸ਼ਨ ਸਹੀ ਆ ਕਿ ਕਿਸੇ ਦੀ ਵਰਸ਼ਨ ਸਹੀ ਆ, ਠੀਕ ਹੈ ਜੀ। ਆਰ ਐਸ ਐਸ ਆਪਦੇ ਆਪਦੇ ਦਫ਼ਤਰ ਤੇ ਝੰਡਾ ਨਹੀਂ ਚਲਾਉਂਦੀ ਦਹਾਕਿਆਂ ਤੱਕ, ਕੋਈ ਜਵਾਬ ਨਹੀਂ ਹੈਗਾ ਇਹਨਾਂ ਦਾ।
मैं बताता हूँ ना, जवाब देता हूँ आपको,
ਨਹੀਂ, ਦਓ ਨਾ, ਦਓ ਨਾ, ਮੈਂ ਕਹਿੰਦਾ ਡਬਲ ਇੰਜਨ ਵਾਲੀ ਸਰਕਾਰ ਆ, ਸੁਣ ਲਓ ਨਾ, ਥਾਣਿਆਂ ਦੇ ਵਿੱਚ ਰੇਪ ਹੋਈ ਜਾਂਦੇ ਆ, ਉਹਨਾਂ ਦਾ ਵੀ ਦੇ ਦਿਓ, ਦੇਣਾ ਚਾਹੀਦਾ, ਠੀਕ ਆ ਨਾ।
देता हूँ, दे रहा हूँ, दे रहा हूँ, दे रहा हूँ, सुनो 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 ਸੁਣੋ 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 ਸੁਣੋ। ਪੰਧੇਰ ਸਾਹਿਬ, ਪੰਧੇਰ ਸਾਹਿਬ, ਹੁਣ ਹੁਣ ਜਰਾ ਸ਼ਾਂਤੀ ਕਰਕੇ ਗੱਲ ਸੁਣ ਲਓ, ਹੁਣ ਜਰਾ ਸੁਣੋ।
ਹਾਂ, ਔਰ ਪਹਿਲੋਂ ਪੂਰਾ ਤੇ ਉਹ ਲੈਣ ਦਿਓ ਡਿਬੇਟ ਤੁਹਾਡੀ ਪਹਿਲਾਂ ਸਾਡੀ ਸੁਣ ਲਓ, ਸਵਾਲ ਤਾਂ ਹੋਰ ਸੁਣ ਲਓ, ਕਿ ਸੁਣ ਲਓ ਨਾ।
ਜਵਾਬ ਦੇਖੋ, ਮੈਂ ਜਵਾਬ ਤਿਆਰ ਹਾਂ, ਤੁਸੀਂ ਲੈਣ ਨੂੰ ਤਿਆਰ ਨਹੀਂ ਹੋ। ਨਹੀਂ ਨਹੀਂ, ਹੋਰ ਹੋਰ ਕਰਦੇ ਜਾਣਾ, ਤੁਹਾਡੇ ਸਾਰੇ ਸਵਾਲਾਂ ਦਾ ਮੈਂ ਜਵਾਬ ਦੇਵਾਂਗਾ।
ਸ਼ਹੀਦ ਸ਼ੁਭਕਰਨ ਨੂੰ ਗੋਲੀ ਮਾਰਨ ਵਾਲੇ ਬੰਦਿਆਂ ਨੂੰ ਨੈਤਿਕ ਤੌਰ ਤੇ ਕੀ ਹੱਕ ਹੈਗਾ ਵੀ ਉਹ ਉਹ ਗੱਲਾਂ ਕਰਨ ਚੈਨਲਾਂ ਤੇ ਆ ਕੇ, ਹਨਾ?
ਇੱਕ ਇੱਕ ਕਰਕੇ ਕਰਦੇ ਜਾਓ, ਇੱਕ ਇੱਕ ਕਰਕੇ ਲੈਂਦੇ ਜਾਓ। ਦੇਖੋ, ਭੱਜਣ ਦੀ ਕੋਈ ਜ਼ਰੂਰਤ ਨਹੀਂ ਹੈ ਤੁਹਾਨੂੰ, ਮਤ ਭੱਜੋ, ਮਤ ਭੱਜੋ ਇੱਥੋਂ।
ਨਹੀਂ ਨਹੀਂ, ਭੱਜਣਾ ਨਹੀਂ ਹੈਗਾ ਅਸੀਂ ਤਾਂ।
ਇਹ ਸਵਾਲ ਸਵਾਲ ਦਾਗ ਕੇ ਭਾਗਨੇ ਵਾਲੀ ਕੰਮ ਮਤ ਕਰਨਾ।
ਨਾ ਨਾ, ਤੁਸੀਂ ਤਾਂ ਤੁਸੀਂ ਤਾਂ ਅਰਧ ਸੈਨਿਕ ਫੋਰਸ ਲਾਤੀ ਸੱਤਰ ਹਜ਼ਾਰ ਹਰਿਆਣੇ 'ਚ, ਸਾਡੇ ਤੇ ਡਰੋਨ ਰਾਹੀਂ ਸਿੱਧੇ ਗੋਲੇ ਵਰਸਾਏ, ਅਸੀਂ ਉਦੋਂ ਨਹੀਂ ਭੱਜੇ, ਸਾਡੇ ਬੰਦੇ ਮਾਰਤੇ, ਅਸੀਂ ਉਦੋਂ ਨਹੀਂ ਭੱਜੇ, ਸਿੱਧੀਆਂ ਗੋਲੀਆਂ ਚਲਾਈਆਂ। ਹੁਣ ਅਸੀਂ ਦੱਸੋ ਕਿਉਂ ਭੱਜਾਂਗੇ ਭਲਾ?
ਅਸੀਂ ਨਹੀਂ ਭੱਜਣਾ ਬਾਈ।
चलिए अब मैं जवाब दे देता हूं।
ਜੀ ਰਮਨ ਜੀ।
आपको ये पता होना चाहिए कि इस देश के अंदर इस देश का संविधान माननीय सुप्रीम कोर्ट के जो निर्णय के बाद नवीन जिंदल ने केस करा था, उस केस के बाद ही देश के अंदर प्राइवेट जगहों पे झंडा फहराना, झंडा लगाना अलाउड हुआ है तिरंगा। उससे पहले इस देश का संविधान जो कि पंडित नेहरू जी के बनाए हुए चीजों का था और इंदिरा गांधी और राहुल राजीव गांधी और गांधी परिवार का था और उस कांग्रेस का था जिनकी बहुत सारे लोग चाटुकारिता करते हैं, हो सकता है आपके दल में भी हो। तो ये लोग जो हैं ये झंडा फहराने की इजाजत नहीं देते थे। जब उसके बाद फ्री हुआ है झंडा कि झंडा कोई भी इंसान फहरा सकता है, बिल्कुल फहरा है झंडा। उसके अलावा भी आपको बता देता हूं सर, आप बात कर रहे हो कि जी आप शंभू बॉर्डर पे रोका हुआ है।
ਨਹੀਂ ਨਹੀਂ
मैं एक चीज आपसे पूछता हूं कि आपने जब से नायब सिंह सैनी जी ने तेईस फसलों के ऊपर एम एस पी का ऐलान कर दिया, मैं आपसे ये पूछता हूं क्या आपने हरियाणा के अलावा किसी एक स्टेट में इतनी हिम्मत जुटाई कि आप पंजाब में पंजाब के मुख्यमंत्री, हरियाणा में वो सॉरी हिमाचल में हिमाचल के मुख्यमंत्री या कहीं और पे आप ये वायदा भी ले सको, इतना बुलवाई दो?
नहीं नहीं,
आप ये नहीं बोलते। चढूनी साहब ने ये जरूर बोला कि हाँ भैया हम शुक्रिया अदा करते हैं नायब सिंह सैनी का कि उन्होंने ये ऐलान कर दिया कि जी तेईस की तेईस फसलों पे एम एस पी मिलेगी। आप पंजाब में ये करवा के दिखा दो।
पहली बात आप इसका जवाब ले लीजिए, जवाब ले लीजिए। आप आप चैनल पर आप आप आदमी पार्टी को जितना मर्जी कोसो, कांग्रेस को कोसो, हमारा किसी से कोई लेना देना नहीं है। हमारे लिए सभी एक।
है आपका सर, सर आप फंडेड हो उनसे,
पहले सुन लो, सुन लीजिए, सुन लीजिए, सुन लीजिए, सुन लो ना। जब तक साढ़े नौ साल तक तो खट्टर रहे।
आप फंडेड नहीं हो उनसे, प्रोग्रेसिव फार्मर्स यूनियन फंडेड नहीं है
पहले ओ भाई, पहले भाई बात सुनो, साढ़े नौ साल तक खट्टर रहे, एक तो फसल नहीं खरीदी गई। आप सरकारी वेबसाइट पर मुझे दिखा दो आज भी कि आपकी कौन सी फसलें खरीदी जा रही।
सर। सी एम का ऐलान है ना, सी एम का ऐलान खाली नहीं जा सकता।
हाँ, देश के सामने देश के प्रधानमंत्री जी असत्य बोलते हैं।
मैं आप बोल आपको बोलो ना, आप इतना ही भगवंत मान से बुलवा दो, आप भगवंत मान से इतना ही बुलवा के दिखा दो ना।
नहीं नहीं, मैं बोल रहा हूँ इस गुमराह देश को क्यों करते हैं? आपके चोन मैनिफेस्टो में क्या ये बातें हैं?
पंधेर साहब, पंधेर साहब क्यों ऐसे कर रहे हो? मैं तो बोल रहा हूँ इतना ही इतना ही बुलवा दो ना।
भाजपा ने जो चोन मैनिफेस्टो लिखा उसमें इन बातें हैं ना।
अरे आप ये वादा ही दिलवा दो, वादा ही दिलवा दो, ऐलान करवाओ ना।
ना, ये देखो, हमने कौन सा ठेका ले रखा है किसी किससे वादा? कांग्रेस नहीं वादा करेगी वो भुगतेगी, आम आदमी पार्टी वादा नहीं करेगी वो भुगतेगी।
आप पंजाब में ऐलान करवा नहीं सकते हो, पूरे देश की पूरे देश का ठेका लेने चले हो, अपने घर संभलता नहीं है और पूरे देश का ठेका लेकर बैठे हो, सिर्फ कोरी राजनीति कर रहे हो, कोरी राजनीति कर रहे हो।
रमन मलिक जी, आप तो ना वैसे ही हो हल्ला करने के लिए चैनल में आते हैं, बात नहीं सुनने के लिए आते। ਸਾਨੂੰ ਕੀ ਲੱਗੇ?
मैं ये पूछ रहा हूं क्या पंजाब के अंदर आप लोगों ने चूड़ियां पहनी हुई हैं?
ਸਾਡੀ ਗੱਲ ਦਾ ਜਵਾਬ ਦਿਓ ਵੀ ਸਾਨੂੰ ਰੋਕਿਆ ਕਿਉਂ ਆ?
नहीं जा सकते भगवंत मान के पास
ਜੀ ਜੀ ਰਮਨ ਜੀ, ਰਮਨ ਜੀ, ਇੱਕ ਇੱਕ ਕਰਕੇ ਤੁਹਾਡੀ ਆਵਾਜ਼ ਜਿਹੜੇ ਕਿ ਪੰਜਾਬ, ਹਰਿਆਣਾ, Himachal ਦੇ ਸਾਰੇ ਲੋਕ ਸੁਣ ਰਹੇ ਨੇ, ਤਾਂ ਇੱਕ ਇੱਕ ਕਰਕੇ ਤੁਹਾਨੂੰ ਆਪਣਾ ਜਵਾਬ ਦੇਣਾ ਚਾਹੀਦਾ। ਪੰਧੇਰ ਜੀ, ਜਿਵੇਂ ਕਿ ਰਮਨ ਜੀ ਸਵਾਲ ਪੁੱਛ ਰਹੇ ਨੇ ਕਿ ਹਰਿਆਣਾ ਦੀ ਨਾਇਬ ਸਿੰਘ ਸਰਕਾਰੀ ਨੇ ਵੀ ਸਰਕਾਰ ਨੇ ਵੀ ਕੁਝ ਜਿਹੜੀਆਂ ਫਸਲਾਂ ਤੇ ਐਮਐਸਪੀ ਦੇਣ ਦੀ ਜਿਹੜੀ ਲੀਗਲ ਗਰੰਟੀ ਦਾ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਹੈ, ਤਾਂ ਉਸ ਨੂੰ ਲੈ ਕੇ ਤੁਹਾਡਾ ਕੀ ਹੈ? ਹੁਣ ਤਾਂ ਜਿਹੜਾ ਕਿ ਮਸਲਾ ਖਤਮ ਹੋ ਜਾਣਾ ਚਾਹੀਦਾ, ਜਿਵੇਂ ਕਿ ਉਹਨਾਂ ਦਾ ਸਵਾਲ ਹੈ।
लेकर दिखा दें, भगवंत मान से इतनी अनाउंसमेंट करवा दें कि तेईस फसलों के ऊपर हम एम एस पी देंगे।
ਠੀਕ ਹੈ ਰਮਨ ਜੀ, ਆਪਾਂ ਆਪਾਂ ਉਹਨਾਂ ਉਹਨਾਂ ਕੋਲ ਸਵਾਲ ਲਵਾਂਗੇ, ਪਹਿਲਾਂ ਸਰਵਣ ਪੰਧੇਰ ਜੀ ਨੂੰ ਬੋਲ ਰਹੇ ਹਾਂ। ਜੀ ਪੰਧੇਰ ਜੀ।
ਨਹੀਂ ਦੇਖੋ, ਉਹ ਉਹ ਉਹਨਾਂ ਦਾ ਜਵਾਬ ਮੈਂ ਕਹਿੰਦਾ, ਉਹਨਾਂ ਦੀ ਸਰਕਾਰ ਤਾਂ ਕਹਿੰਦੀ ਚੁਟਕੀਆਂ ਵਿੱਚ ਅਸੀਂ ਐਮਐਸਪੀ ਦੇ ਦਾਂਗੇ, ਸੁਣਿਆ ਹੀ ਹੋਣਾ ਵਾ, ਹੋ ਗਈ ਉਹ। ਉਹਨਾਂ ਵੀ ਕਿਹਾ ਸੀ ਵਾਅਦੇ ਕਰਕੇ ਭੱਜੀ ਆਮ ਆਦਮੀ ਪਾਰਟੀ, ਕਿਹੜਾ ਨਹੀਂ ਜਾਂਦਾ। ਐਵੇਂ ਤੁਸੀਂ ਵਾਅਦੇ ਕਰਕੇ ਭੱਜੇ ਜੇ। ਦੇਸ਼ ਦੇ ਪ੍ਰਧਾਨ ਮੰਤਰੀ ਦਾ ਤੁਹਾਨੂੰ ਬਾਈਟ ਕੱਲ ਦੇਣਾ ਮੈਂ ਵੀ ਜਿੱਤ ਕਿਹਾ ਸੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਤੇ ਕਰਜ਼ਾ ਖਤਮ ਕਰਾਂਗੇ, ਉਹ ਕਿੱਥੇ ਗਈਆਂ ਗੱਲ? ਠੀਕ ਹੈ ਜੀ, ਕਹਿਣ ਨੂੰ ਪੰਦਰਾਂ ਪੰਦਰਾਂ ਲੱਖ ਖਾਤਿਆਂ 'ਚ ਪੈ ਜਾਊਗਾ, ਕਰੋੜਾਂ 'ਚ ਰੁਜ਼ਗਾਰ ਦੇ ਦਾਂਗੇ।
हमने करा एक सौ सैंतीस करोड़ का खत्म करा, एक सौ सैंतीस करोड़ माफ करा जी,
ਕਿਹੜੀ ਸਰਕਾਰ ਹੈ ਜਿਹਨੇ ਵਾਅਦੇ ਕਰਕੇ ਵਫਾ ਨਹੀਂ ਕੀਤੇ ਕਿਸਾਨਾਂ ਨਾਲ? ਤੁਸੀਂ ਆ ਦੋਹਰੇ ਕਿਹਾ ਸੀ ਵੀ ਆਮਦਨ ਕਿਸਾਨਾਂ ਦੀ ਦੁੱਗਣੀ ਹੋ ਜਾਊਗੀ।
एक सौ सैंतीस करोड़ का लोन हरियाणा में माफ हुआ है सर।
ਜੀ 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 ਰਮਨ ਜੀ, ਪੰਧੇਰ ਜੀ, ਪੰਧੇਰ ਜੀ, ਹੁਣ ਰਮਨ ਜੀ ਨੂੰ ਜਵਾਬ ਲੈ ਲੈਣ ਦਿਓ।
ਨਹੀਂ ਮੈਂ ਕਿਤੇ ਨਹੀਂ ਹੋਇਆ ਜੀ, ਹਰਿਆਣੇ 'ਚ ਅਸੀਂ ਰਹਿੰਦੇ ਆ।
ਪੰਧੇਰ ਜੀ ਇੱਕ ਮਿੰਟ, ਕਿਉਂਕਿ ਇੱਕ ਇੱਕ ਕਰਕੇ।
ਤੁਸੀਂ ਪਿਪਲੀ ਮਹਾ ਪੰਚਾਇਤ ਦੇਖੀ, ਤੁਸੀਂ ਦੇਖ ਲਓ ਜੀਂਦ ਵਾਲੀ
ਜੀ ਰਮਨ ਜੀ।
तैतीस एक सौ सैंतीस करोड़ का लोन माफ हुआ है, वो कहां से हुआ है?
ਮਹਾ ਰੈਲੀ ਦੇ ਵਿੱਚ ਸਾਡੇ ਤੇ ਬੈਰੀਕੇਡਿੰਗ ਕਰਤੀ। ਇਹ ਜੀਂਦ ਵਾਲੀ ਜੀਂਦ ਦੀ ਜਿਹੜੀ ਮੰਡੀ ਸੀਗੀ ਉਹ ਇਹਨਾਂ ਦੀ ਹੈਗੀ ਆ।
वो पंजाब में हुआ, हरियाणा में हुआ? आप हरियाणा में पॉलिटिक्स मत करिए साहब, आप पंजाब से हैं, पंजाब में पॉलिटिक्स करिए, आप अपनी वहां पे देखिए।
ਨਹੀਂ ਨਹੀਂ, ਤੁਹਾਨੂੰ ਤੁਹਾਨੂੰ ਠੇਕਾ ਵਾ ਪੋਲਿਟਿਕਸ ਕਰਨ ਦਾ, ਕਿਸੇ ਨੂੰ ਦੂਜੇ ਨੂੰ ਨਹੀਂ ਹੈਗਾ।
हरियाणा के लोगों को, हरियाणा के पास बहुत चीजें हैं करने के लिए, हरियाणा दे रहा है।
ਅਸੀਂ ਤਾਂ ਕਹਿੰਦੇ ਜੀਂਦ ਦੇ ਵਿੱਚ ਤੁਸੀਂ ਕਿਉਂ ਰੋਕਿਆ ਸਾਨੂੰ? ਉਦੋਂ ਕਿਹੜਾ ਦਿੱਲੀ ਜਾਣਾ ਸੀ?
आप कांग्रेस की गोटियां जो खेल रहे हैं ना, वो छोड़ दीजिए। हरियाणा के अंदर द्वेष फैला रहे हैं, हरियाणा के अंदर गुंडागर्दी करवा रहे हैं।
ਇਹ ਇਹ ਸਾਰਾ ਮੁਲਕ ਜਾਣਦਾ ਵੀ ਗੁੰਡਾਗਰਦੀ ਕੌਣ ਕਰਦਾ। ਗੁੰਡਾਗਰਦੀ ਉਹੀ ਕਰਦੇ ਜਿੰਨਾ ਸ਼ਹੀਦ ਸ਼ੁਭਕਰਨ ਨੂੰ ਗੋਲੀ ਮਾਰੀ ਆ,
सर आपने कल का इंसिडेंट देखा है?
ਠੀਕ ਹੈ, ਠੀਕ
डॉक्टर पवन सैनी को जिस
ਗੁੰਡਾਗਰਦੀ
ਹੈ, ਇੱਕ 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 ਇੱਕ
तरीके से।
ਉਹੀ ਕਰਦੇ।
ਇੱਕ ਇੱਕ ਆਖਰੀ ਸਵਾਲ ਪੰਧੇਰ ਜੀ, ਰਮਨ ਜੀ, ਇੱਕ ਆਖਰੀ ਸਵਾਲ। ਇੱਕ ਸਭ ਤੋਂ ਵੱਡਾ ਸਵਾਲ ਹੈ ਕਿ ਲਗਾਤਾਰ ਜਿਹੜੇ ਕਿਸਾਨ ਨੇ ਉਹ ਸ਼ੰਭੂ ਬਾਰਡਰ ਤੇ ਬੈਠੇ ਹੋਏ ਨੇ, ਜਿਹੜੀ ਹਰਿਆਣਾ ਦੀ ਨਾਇਬ ਸਿੰਘ ਸਰਕਾਰ ਦੇ ਵੱਲੋਂ ਜਿਹੜੇ ਐਮਐਸਪੀ ਲੀਗਲ ਗਰੰਟੀ ਦਿੱਤੀ ਗਈ ਹੈ ਕੁਝ ਫਸਲਾਂ ਦੇ, ਕਿ ਉਹ ਵੀ ਇਸੇ ਧਰਨੇ ਦੇ ਜਿਹੜਾ ਕਹਿ ਸਕਦੇ ਦਬਾਅ ਹੇਠ ਕੀਤੀ ਹੈ, ਜਾਂ ਫਿਰ ਅੱਜ ਭੁਪਿੰਦਰ ਸਿੰਘ ਹੁੱਡਾ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ? ਪੰਧੇਰ ਜੀ, ਕੀ ਉਹ ਵੀ ਇਸੇ ਧਰਨੇ ਦੇ ਜਿਹੜੀਆਂ ਕਿਸਾਨ ਮਹਾਪੰਚਾਇਤਾਂ ਨੇ ਉਸ ਦੇ ਦਬਾਅ ਹੇਠ ਇਹ ਬਿਆਨ ਸਾਹਮਣੇ ਆ ਰਹੇ ਨੇ? ਪੰਧੇਰ ਜੀ।
ਦੇਖੋ, ਜਿਹੜੀਆਂ ਸਰਕਾਰ ਵਰਤਮਾਨ ਚ ਹੋਵੇ, ਮੈਂ ਤਾਂ ਇਹ ਬੇਨਤੀ ਕਰਦਾ, ਵਾਅਦਾ ਤੇ ਕੋਈ ਉਹ ਸਰਕਾਰ ਕਰੇ ਜਿਹਨੇ ਕੱਲ੍ਹ ਨੂੰ ਨਵੀਂ ਆਉਣਾ।
ਜੀ।
ਜਿਹੜੇ ਪਿਛਲੇ ਦਸਾਂ ਸਾਲਾਂ ਤੋਂ ਸੱਤਾ 'ਚ ਬੈਠੇ ਆ, ਰਾਜ ਕਰ ਰਹੇ ਆ, ਉਹਨਾਂ ਨੂੰ ਕਰਕੇ ਵਿਖਾਲਣਾ ਚਾਹੀਦਾ ਸੀ। ਕਹਿੰਦੇ ਵਾਕਿਆ ਨਾ ਕਰਕੇ ਵਿਖਾਤਾ। ਠੀਕ ਆ, ਮੈਂ ਤਾਂ ਕਹਿੰਦਾ ਵੀ ਦੇਖੋ ਇੰਨੇ ਡਰੇ ਹੋਏ ਆ ਸਾਨੂੰ ਜੀਂਦ ਦੀ, ਤੁਸੀਂ ਦੇਖਿਆ, ਸਾਰੇ ਮੀਡੀਆ ਨੇ ਦੇਖਿਆ, ਜੀਂਦ ਦੇ ਵਿੱਚ ਮੰਡੀ 'ਚ ਇਕੱਠ ਨਹੀਂ ਸੀ ਕਰਨ ਦਿੰਦੇ, ਫੋਰਸ ਲਾਤੀ, ਰਾਹ ਬੰਦ ਕਰਤੇ।
ਜੀ
ਉੱਥੇ ਕਿਹੜਾ ਅਸੀਂ ਦਿੱਲੀ ਜਾਣਾ ਸੀਗਾ? ਠੀਕ ਆ, ਭਾਵੇਂ ਪਿਪਲੀ ਵਾਲੀ ਰੈਲੀ 'ਚ ਅਜਿਹਾ ਨਹੀਂ ਹੋਇਆ, ਚੰਗੀ ਗੱਲ ਹੈ ਜੇ ਨਹੀਂ। ਤੋ ਸਵਾਲ ਤੇ ਇਹ ਹੈਗਾ ਵੀ ਜੋ ਕੁਝ ਵੀ ਬੋਲ ਰਹੇ ਆ, ਇਲੈਕਸ਼ਨਾਂ ਨੇ ਅੱਠ ਅਕਤੂਬਰ ਨੂੰ, ਹਰ ਪਾਰਟੀ ਉਹਨੂੰ ਉਹਨੂੰ ਮੱਦੇ ਨਜ਼ਰ ਰੱਖਦਿਆਂ ਸਭ ਕੁਝ ਗੱਲ ਕਰ ਰਹੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਸਰਵਣ ਸਿੰਘ ਪੰਧੇਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਰਮਨ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ Daily Post Punjab Himachal ਨੂੰ ਆਪਣਾ ਟਾਈਮ ਦੇਣ ਦੇ ਲਈ। ਸੋ ਤੁਹਾਨੂੰ ਦੱਸ ਦਈਏ ਕਿ ਭੁਪਿੰਦਰ ਸਿੰਘ ਹੁੱਡਾ ਤੋਂ ਬਾਅਦ, ਬਿਆਨ ਤੋਂ ਬਾਅਦ ਜਿਹੜਾ ਹਰਿਆਣੇ ਦੀ ਸਿਆਸਤ ਵਿੱਚ ਇੱਕ ਵਾਰ ਫਿਰ ਜਿਹੜਾ ਬਵਾਲ ਉਹ ਖੜਾ ਹੋ ਗਿਆ। ਦਰਅਸਲ ਉਹਨਾਂ ਦੇ ਵੱਲੋਂ ਸ਼ੰਭੂ ਬਾਰਡਰ ਤੇ ਜਿਹੜੇ ਕਿਸਾਨ ਬੈਠੇ ਨੇ, ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਹੈ ਕਿ ਇਹਨਾਂ ਦਾ ਬਾਰਡਰ ਅਸੀਂ ਖੋਲਾਂਗੇ, ਰਸਤਾ ਖੋਲਾਂਗੇ, ਕਿਉਂਕਿ ਲੋਕਤੰਤਰ ਦੇ ਵਿੱਚ ਕਿਸੇ ਨੂੰ ਵੀ ਰੋਕੇ ਜਾਣਾ ਜਿਹੜਾ ਕਿ ਗਲਤ ਹੈ। ਤਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਹੈ ਕਿ ਇਹ ਸਾਰਾ ਕੁਝ ਸਿਆਸਤ ਤੋਂ ਪ੍ਰੇਰਿਤ ਹੈ, ਇਲੈਕਸ਼ਨ ਦੇ ਵਿੱਚ ਬਹੁਤ ਬਿਆਨ ਦੇ ਦਿੱਤੇ ਜਾਂਦੇ ਨੇ, ਇਹ ਲਾਗੂ ਕਦੋਂ ਹੋਣਗੇ ਇਹ ਦੇਖਣ ਵਾਲੀ ਗੱਲ ਹੋਵੇਗੀ।